ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰ ਜੀ, ਅੱਜ ਅਸੀਂ ਯਾਤਰਾ ਕੱਢੀ ਹੈ ਡੇਰਾ ਬਿਆਸ ਰਾਧਾ ਸੁਆਮੀ ਸਤਸੰਗ ਘਰ। ਡੇਰਾ ਬਿਆਸ ਰਾਧਾ ਸੁਆਮੀ ਸਤਸੰਗ ਘਰ, ਜਿੱਥੇ ਕਿ ਅਸੀਂ ਸੇਵਾ ਵਾਸਤੇ ਜਾ ਰਹੇ ਹਾਂ। ਇਹ ਬੱਸ ਲੱਗੀ ਸਾਡੀ।
ਰਾਜੂ ਆ ਲੈ ਓਏ। ਆ ਮਨੋਜ ਨੂੰ ਵੀ ਦੇ ਇੱਧਰ। ਅਭੀ ਤੂੰ ਓਏ। ਉਹਨੂੰ ਵੀ ਦੇ ਦੋ। ਬੜਾ ਪੰਡਤ, ਪੰਡਤ ਜੀ।
ਖੀਰ ਪੂੜਿਆਂ ਦੀ ਸੇਵਾ ਕਰਾਈ ਕਿਸੇ ਵੀਰ ਨੇ, ਸੋ ਸਾਰੇ ਛਕਦੇ ਹੋਏ। ਹੈਂ? ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰ ਜੀ, ਇਸ ਵਕਤ ਅਸੀਂ ਆ ਗਏ ਹਾਂ ਘਰ ਤੇ ਇਹ ਸਾਡੀ ਬੇਬੇ ਹੈਗੀ ਆ, ਰਸੋਈ 'ਚ ਬਣਾਉਣ ਡਈ। ਵੀਰ ਜੀ, ਇਸ ਵਕਤ ਅਸੀਂ ਘਰ ਪਹੁੰਚ ਗਏ ਹਾਂ। ਬੇਬੇ ਸਾਡੀ ਰਸੋਈ 'ਚ ਖਾਣਾ ਬਣਾ ਰਹੀ ਹੈ। ਇਹ ਸਾਡੀ ਬੇਬੇ ਤੇ ਪਾਪਾ ਜੀ ਦਾ ਰੂਮ ਹੈ। ਇਹ ਉਹ ਦਾ ਬਰਥਡੇ ਕੀਤਾ ਸੀ ਪ੍ਰੋਗਰਾਮ, ਉਦੋਂ ਦੀ ਫੋਟੋ ਹੈਗੀ ਹੈ। ਸਾਡੇ ਪਰੌਂਠੇ।
ਸਾਨੂੰ ਨਹੀਂ ਚਾਹੁੰਦਾ ਯਾਰ, ਇਹ ਨਹੀਂ ਸਹੀ।